ਪਰ ਮਿਲਿਆ।
ਕੀ ਗੱਲ ਕੀ ਇਹਦੀ?
ਉਹੋ ਹੀ ਉਹੋ ਹੀ ਆ।
ਸੁੱਟੇ ਆ, ਡੇਗੇ ਆ।
ਜਾਣ ਕੇ ਸੁੱਟਦਾ ਲੱਡੂ। ਇਹ ਰੋਜ਼ ਹੀ ਜਾਣ ਕੇ ਸੁੱਟਦਾ ਵਾ।
ਜਾਣ ਕੇ ਸੁੱਟ ਲੈਂਦਾ ਲੱਡੂ?
ਇਹ ਪੈਸੇ ਕਮਾਉਂਦਾ ਵਾ ਇਦਾਂ, ਜਿੱਦਾਂ ਵੀਰ ਪੰਦਰਾਂ ਸੌ ਦੇ ਕੇ ਨਾ, ਇਹ ਕਹਿੰਦਾ ਇੱਕ ਵਾਰੀ ਮੈਂ ਨਾ ਇੱਕ ਵਾਰੀ ਸੁੱਟ ਕੇ ਤੇ ਮੈਂ ਪੰਦਰਾਂ ਦਸ ਹਜ਼ਾਰ ਰੁਪਈਆ ਲੈ ਕੇ ਫੇਰ ਉੱਠਦਾ ਵਾ।
ਅੱਗੇ ਵੀ ਕਦੀ ਸੁੱਟ ਦੇਖਿਆ? ਅੱਛਾ, ਕਿੰਨਾ ਦਿੱਤਾ ਪੰਦਰਾਂ ਸੌ? ਅੱਛਾ ਅੱਛਾ।
ਆਹ ਆਪਾਂ ਉਹ ਤੇ ਤੋਂ ਵੀਡੀਓ ਆ ਗਈ ਆ ਜਿਹੜੀ।
ਆਹ ਵੇਖੋ, ਇੱਕ ਨਿੱਕਾ ਜਿਹਾ ਬੱਚਾ ਵਾ। ਇਹ ਅਸੀਂ ਅੰਮ੍ਰਿਤਸਰ ਮਾਨਾਵਾਲ ਵਾ ਤੇ ਅੱਜ ਗੁਜਰਾਂ ਤੋਂ ਮੰਦਬੁੱਧੀਆਂ ਨੂੰ ਛਡਾਉਣ ਆਏ ਸੀਗੇ ਤੇ ਹੁਣੇ ਇਹ ਸਾਡੇ ਸਾਹਮਣੇ ਲੰਘਿਆ ਵਾ, ਤਾਂ ਵੀਰ ਸਰਦਾਰ ਵੀਰ ਹੁਣੀ ਕਹਿੰਦੇ ਵੀ ਇਹ ਨਾ ਗੇਮ ਬੜੀ ਤਗੜੀ ਖੇਡਦਾ ਵਾ, ਕਿਸੇ ਗੱਡੀ ਵਾਲੇ ਨੂੰ ਵੇਖ ਕੇ ਤੇ ਆਪਣੇ ਲੱਡੂ ਸੁੱਟ ਲੈਂਦਾ ਤੇ ਉਹਨਾਂ ਤੋਂ ਪੈਸੇ ਲੈ ਲੈਂਦਾ ਵਾ। ਆ ਵੀਰੇ, ਕਿੱਦਾਂ? ਮੇਰੀ ਗੱਲ ਸੁਣ ਵੀਰੇ, ਉਰੇ ਆਇਓ। ਵੀਡੀਓ ਨਹੀਂ ਮੈਂ ਲੈਂਦਾ ਵਿੱਚ, ਮੈਂ ਵੀਡੀਓ ਨਹੀਂ ਲੈਂਦਾ ਤੁਹਾਨੂੰ, ਤੁਹਾਡੀ ਬਾਡੀ ਨਹੀਂ ਆਊਗੀ ਵਿੱਚ।
ਉਹਦਾ ਮੈਂ ਦੱਸਦਾ ਇਹਨੂੰ। ਆਹ ਆਹ ਇਹ ਪਤਾ ਕਰਦਾ ਵਾ, ਇਹ ਏਦਾਂ ਹੀ ਇਹਨੇ ਆਹ ਅੱਡੇ ਤੇ ਜਾਂ ਆਹ ਜਿਹੜੇ ਜਾਂ ਉਹ ਪੋਤੇ ਇਹਨੇ ਆਲੇ ਦੁਆਲੇ ਕੀ ਮਤਲਬ ਕਿ ਇੱਕ ਵਾਰੀ ਲੱਡੂ ਸੁੱਟਣੇ ਆ, ਇਹਦਾ ਸੁੱਟਦਾ ਤੇ ਇਹ ਮੇਰੇ ਨਾਲ ਬੜਾ ਏਦਾਂ ਗਰਾਉਂਡੇ ਆ ਕੇ ਨਾ ਕੁਰਕੁਰੇ ਖਾਣ ਡਿਆ ਸੀ ਤੇ ਮੇਰੇ ਨਾਲ ਬੈਠਾ।
ਕੀ ਕਰਦੇ ਨੇ? ਹਾਂ। ਅੱਛਾ। ਹਾਂਜੀ। ਅੱਛਾ।
ਅੱਗੇ ਵੀ ਇਹਨੂੰ ਕਈ ਵਾਰ ਫੜਿਆ, ਹਟਾਇਆ ਸੀ, ਪਰ ਇਹ ਹਟਿਆ ਨਹੀਂ ਆ।
ਅੱਛਾ, ਇਧਰ ਬਾਤ ਸੁਣ ਓਏ, ਇਧਰ ਆ, ਇਧਰ ਬਾਤ ਸੁਣ।
ਓਏ ਮੇਰੀ ਗੱਲ ਸੁਣ।
ਨਹੀਂ, ਤੂੰ ਕੀ ਕਰਤਾ ਹੈ?
ਆਹੋ ਆਹੋ।
ਇਹ ਝੂਠ ਮਾਰਨ ਦਿਆ ਭਰਾ, ਇੰਨਾ ਝੂਠ ਨਾ ਬੋਲ।
ਓਏ ਮੈਂ ਤੈਨੂੰ ਸਾਰੀ ਗੱਲ ਦੱਸਦਾ, ਮੇਰੇ ਕੋਲ ਵੀਡੀਓ ਹੈਗੀ ਬਕਾਇਦਾ।
ਆਏ ਮੇਰਾ ਲੱਡੂ ਵੀ ਦਿਖਾ।
ਵੀਰੇ, ਅਸੀਂ ਸਰਦਾਰ ਵਾਂ, ਅਸੀਂ ਕਿਸੇ ਨੂੰ ਹੱਕ ਦਿਵਾਉਣ
ਤੁਹਾਨੂੰ ਮੈਂ ਵੀਡੀਓ,
ਇਹਨੂੰ ਲੱਡੇ ਵਾਲੇ।
ਵਾਲੇ ਆ, ਕਿਸੇ ਦਾ ਹੱਕ ਲੈਣ ਵਾਲੇ ਨਹੀਂ ਹੈਗੇ,
ਓ ਮੇਰੀ ਗੱਲ ਸੁਣ ਲਾ, ਮੈਂ ਹੁਣੇ ਫੋਨ ਕਰਕੇ ਵੀਡੀਓ ਵੀ ਵਿਖਾ ਦੇਣੀ ਤੇਰੀ। ਇਹਦੀ ਇਹਦੀ ਅਸੀਂ ਵੀਡੀਓ ਬਣਾਈ ਚੋਰੀ।
ਕਿਸੇ ਦਾ ਹੱਕ ਖਾਣ ਵਾਲੇ ਨਹੀਂ ਹੈਗੇ।
ਇਹਨੇ ਹੁਣ ਕੱਲੀ ਕੱਲੀ ਗੱਲ ਦੱਸੀ ਆ। ਕਹਿੰਦਾ ਇੱਕ ਵਾਰੀ ਮੈਂ ਲੱਡੂ ਸੁੱਟਦਾ ਵਾਂ ਤੇ ਦਸ ਹਜ਼ਾਰ ਰੁਪਈਆ ਮਤਲਬ ਕਿ ਕਮਾ ਕੇ ਉੱਠਦਾ ਵਾਂ ਤੇ ਯੂਪੀ 'ਚ ਮੈਂ ਤਿੰਨ ਤਿੰਨ ਲੱਖ ਰੁਪਈਆ ਮਹੀਨੇ ਦਾ ਘੱਲਣਾ, ਮੇਰੀ ਕੋਠੀ ਪੈ ਗਈ ਆ।
ਅੱਛਾ। ਅੱਛਾ। ਇਹਦੇ ਤੇ ਗੱਲਾਂ ਤੁਹਾਨੂੰ ਦੱਸੀਆਂ ਇਹਨੇ?
ਇਹਨੇ ਇਹਨੂੰ ਮੈਂ ਆਖਿਆ ਸੀ ਕਿ ਚੱਲ ਆ ਥਾਣੇ ਫੜਾਉਣਾ ਤੈਨੂੰ ਮੈਂ ਹੁਣ
ਉਹ ਭਰਾ, ਏਦਾਂ ਨਾ ਚੱਲ, ਝੂਠ ਮਾਰ।
ਅੱਛਾ।
ਸਾਰੀ ਰਿਕਾਰਡਿੰਗ ਕਰਕੇ।
ਇਹ ਕਦੋਂ ਦੀ ਗੱਲ ਜਿਹੜੀ ਤੁਸੀਂ ਦੱਸਣ ਡਏ ਜੇ?
ਇਹ ਅੱਜ ਤੋਂ ਲਾਲਾ ਕਿ ਪਿਛਲੇ ਸਾਲ ਦੀ, ਇਹਨੂੰ ਦੋ ਸਾਲ ਹੋ ਗਏ ਇਹ ਕੰਮ ਕਰਦੇ ਨੂੰ।
ਅੱਛਾ, ਤੇ ਅੱਜ ਕਿੱਦਾਂ ਫੜਿਆ ਫਿਰ ਤੁਸੀਂ ਹੁਣ?
ਇਹ ਅੱਜ ਹੁਣੇ ਹੀ ਇੱਥੇ ਮੁੰਡਾ ਲੰਘਣ ਡਿਆ, ਕੋਈ ਪੰਦਰਾਂ ਸੌ ਰੁਪਈਆ ਨੇ ਲੈ ਲਿਆ।
ਮੈਂ ਹੁਣੇ ਲੰਘਦਾ ਵੇਖਿਆ ਇਹਨੂੰ। ਅੱਛਾ।
ਮੈਂ ਵੇਖਿਆ, ਮੈਂ ਗੱਡੀ ਮੋੜਨੀ।
ਸਾਈਡ ਵੱਜ ਕੇ ਸਾਈਡ ਵੱਜੀ ਆ, ਅਸੀਂ ਤਾਂ ਤਦ ਖਲੋਤੇ ਆ।
ਉਹ ਏਦਾਂ ਕਰਦਾ ਵਾ, ਇਹ ਝੂਠ ਬੋਲਦਾ ਵਾ।
ਅੱਛਾ।
ਪਰ ਵੀਰਾਂ ਦਾ ਆਂਦਾ ਮੈਂ ਸਾਈਡ ਮਾਰ ਕੇ ਆਂਦਾ ਕੋਈ ਖਲੋਂਦਾ ਵਾ
ਉਹ ਭਰਾ, ਇਹਨੂੰ ਨਾ ਸਾਰੀ ਗੱਲ।
ਇਹ ਮੇਰੀ ਗੱਲ ਸੁਣ ਲਾ, ਆਹੋ ਏਦਾਂ ਕਹਿੰਦਾ ਵਾ,
ਉਹਦੇ ਵੀਰ ਨੇ ਪੁੱਛਿਆ ਤੇਰਾ ਕਿੰਨੇ ਦਾ ਨੁਕਸਾਨ ਆ? ਹਜ਼ਾਰ ਦਾ। ਮੈਂ ਪੰਦਰਾਂ ਸੌ ਦੇਤਾ।
ਹਾਂ,
ਏਦਾਂ ਕਹਿੰਦਾ ਵਾ। ਇਹਨੇ ਉਹ ਲੱਡੂ ਚੁੱਕ ਕੇ ਉਹ ਕਰਕੇ ਖਵਾਉਂਦਾ, ਉਹਦਾ ਖਾਣ ਵਾਲੀ ਹੈਗਾ ਵਿੱਚ ਵੇਖੋ।
ਸਹੀ ਗੱਲ। ਉਹ ਯਾਰ, ਜਿਹਨੂੰ ਇੱਕ ਇੱਕ ਵੱਡੇ ਪੰਦਰਾਂ ਸੌ ਦੋ ਹਜ਼ਾਰ ਰੁਪਇਆ ਮਿਲ ਜਾਣਾ, ਉਹਨੂੰ ਕੀ ਲੋੜ ਮਿਹਨਤ ਕਰਨ ਦੀ?
ਇਸ ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਦੱਸਦਾ ਵਾ, ਤੈਨੂੰ ਮੈਂ ਉਦੋਂ ਆਖਿਆ ਬੰਦੇ ਦਾ ਪੁੱਤ ਬਣ ਕੇ ਯੂਪੀ ਚੱਲ ਜਾ, ਕਿੱਥੇ ਜਾਣਾ ਸੀ ਇਹਨੇ। ਇਹਨੂੰ ਮੈਂ ਹੁਣ ਮੇਰੀ ਗੱਲ ਸੁਣ ਵੀਰ, ਮੇ-
ਲੱਡੂਆਂ ਦੀ ਵੀਡੀਓ ਬਣਾਉਣਾ ਜਿਹੜੇ ਵਿੱਚ ਪਏ ਆ।
ਆਹੋ, ਆ ਦਿਖਾ ਲੱਡੂ, ਖਾ ਵਿੱਚ ਦਿਖਾ ਲੱਡੂ।
ਥੱਲੇ ਰੱਖ।
ਵੀਰ ਮੇਰੀ ਗੱਲ ਸੁਣ, ਇਹਨੂੰ ਮੈਂ ਆਖਿਆ ਚੱਲ ਮੈਂ ਥਾਣੇ ਫੜਾਉਣਾ ਵਾ।
ਅਸੀਂ ਹਾਂਜੀ।
ਕਹਿੰਦਾ ਥਾਣੇ ਵਾਲਿਆਂ ਨੂੰ ਤਾਂ ਮੈਂ ਦਸ ਹਜ਼ਾਰ ਰੁਪਈਆ ਭਰਦਾ ਵਾਂ।
ਲੈ ਲਓ, ਆਹ ਵੇਖੋ ਲੱਡੂ, ਆਹ ਲੱਡੂ ਖਾਣ ਵਾਲੇ ਆ, ਆਹ ਲੱਡੂ ਵਿੱਚ ਖਾਣ ਵਾਲੇ ਆ।
ਇਹਨੂੰ ਕਈ ਵਾਰ ਫੜਾ, ਕਈ ਵਾਰ ਛਡਾ। ਆਹ ਖਾਣ ਵਾਲੇ ਆ ਲੱਡੂ।
ਇਹਦੇ ਦੇਖ, ਅਸੀਂ ਵੀਰੇ ਤੈਨੂੰ ਮਿਹਨਤ ਕਰਨ ਤੋਂ ਨਹੀਂ ਡੱਕਦੇ, ਤੂੰ ਮਿਹਨਤ ਕਰ।
ਇਹਦਾ ਡੇਲੀ ਦਾ ਹੀ ਕੰਮ ਆ।
ਹਾਂਜੀ,
ਇਹ ਮਿਹਨਤ ਨਹੀਂ ਕਰਦੀ, ਇਹ
ਇਹਦਾ
ਆਹ ਵੇਖ ਲਓ।
ਕੰਮ ਆ ਇਹਦਾ ਹੈ।
ਡੇਲੀ ਦਾ ਕੰਮ ਆ। ਇੱਕ ਦਿਨ ਮੈਂ ਉਹੀ ਕਿ ਮੈਂ ਤਾਂ ਹੀ ਖੜੀ ਕਰ ਲਈ ਗੱਡੀ ਫੇਰ।
ਅੱਛਾ।
ਇਹਨੇ ਇੱਕ ਦਿਨ ਆਹ ਪੁਲ ਦੇ ਉੱਤੇ ਜਦੋਂ ਆਪਾਂ ਚੜ ਗਏ ਹੁੰਦੇ ਨਾ, ਇਹਨੇ ਪੁਲ ਤੇ ਵੀ ਖਿਲਾਰੇ।
ਹਾਂਜੀ। ਲੈ, ਹੋਰ ਦੱਸੋ।
ਉਹ ਤੇ ਖਲਾਰਦਾ ਜਾਵੇ ਕੋਲ ਪਲਾਂ ਦੇ ਆ ਵੀਡੀਓ ਭਲਾ ਇਹ ਵੀ
ਮੈਨੂੰ ਪਤਾ ਕਿੱਥੋਂ ਲੱਗਾ, ਇੱਕ ਵਾਰੀ ਮੈਂ ਰਈਏ ਤੇ ਗੱਡੀ ਚਲਾਉਣ ਡਿਆ ਹਾਂ।
ਉਹ ਭਰਾ,
ਕਰਾ
ਰਈਏ ਵੀ ਰਈਏ ਵੀ ਇਹਨੇ ਨਾ,
ਅੱਜ ਆ ਆ ਵੀਰ ਵੀ ਦੱਸਦਾ ਪਿਆ ਵਾ।
ਹੈਂ।
ਪਤਾ ਨਹੀਂ ਇਹ ਆ ਜਾਂ ਹੋਰ, ਆਪਾਂ ਨਹੀਂ ਕਹਿ ਸਕਦੇ।
ਇਹੋ ਹੀ ਆ,
ਇਹੋ ਹੀ
ਮੈਂ ਆਪਣੇ
ਇਹੋ ਹੀ ਆ।
ਮੇਨ ਇੱਥੇ ਇਹੋ ਹੀ ਆ ਏਰੀਆ 'ਚ, ਮੇਨ ਏਰੀਆ 'ਚ ਇਹੋ ਏਰੀਆ।
ਕੋਲੋਂ ਪੈਸੇ ਦਿੱਤੇ, ਹੋਰ ਵੀ ਬੰਦੇ ਜਿੱਦਾਂ ਹੁਣ ਆਪਾਂ ਜਾਣ ਡਏ ਆ।
ਕੋ ਵੀਡੀਓ ਆ ਗਈ। ਇਹਨੇ ਆਖਿਆ ਮੈਂ ਤਿੰਨ ਲੱਖ ਰੁਪਈਆ ਮਹੀਨੇ ਦਾ ਡਿਊਟੀ ਪਾਉਣਾ ਵਾ ਤੇ ਦਸ ਲੱਖ ਦੇ
ਇਹ
ਗੱਡੀ ਵਾਲਿਆਂ ਨੂੰ ਵੇਖ ਕੇ ਨਾ, ਗੱਡੀ ਵਾਲਿਆਂ ਨੂੰ ਵੇਖ ਕੇ ਜਾਂ।
ਦਸ ਹਜ਼ਾਰ ਰੁਪਈਆ ਉੱਠ ਕੇ ਉੱਠਦਾ ਵਾ।
ਇਹਨਾਂ ਕੀ ਕਰਨਾ ਹੁਣ? ਇੱਥੇ ਸੁੱਟ ਲੈਣਾ, ਇਹਨਾਂ ਚੁੱਕ ਲੈਣੇ ਆ।
ਹਾਂਜੀ।
ਇਹ ਚੁੱਕ ਕੇ ਨਾ ਇਹਨੇ ਦੂਜੀ ਜਗ੍ਹਾ ਜਾ ਕੇ ਸੁੱਟ ਦੇਣੇ।
ਆ।
ਭਾਈ ਇੱਥੇ ਸਾਰਾ ਲੁੱਟੇ ਨੇ।
ਉਹ ਸਾਨੂੰ ਪਤਾ ਆ, ਇਹ ਸਾਨੂੰ ਪਤਾ ਆ।
ਆ ਆ ਖਾਣ ਵਾਲੇ ਆ।
ਨਹੀਂ, ਸੁੱਟ ਦੇ ਸਾਰੇ, ਸੁੱਟ।
ਮੈਂ ਆਪ ਦਿੱਤੇ ਨੇ ਪੈਸੇ।
ਮੈਂ ਵੀਰ ਆ ਆ ਬੰਦੇ ਦੀ ਨਾ ਤੁਹਾਨੂੰ ਵੀਡੀਓ ਵਿਖਾਣਾ, ਅੰਮ੍ਰਿਤਸਰ ਮਾਨਾਵਾਲ ਆ। ਇਸ ਬੰਦੇ ਦੀ ਮੈਂ ਤੁਹਾਨੂੰ ਵੀਡੀਓ ਵਿਖਾਣਾ ਵਾ। ਇਸ ਬੰਦੇ ਦੀ ਕਦੀ ਵੀ ਅ, ਚੁੰਗਲ ਚ ਨਾ ਆਇਓ। ਇਹ ਜਾਣਬੁੱਝ ਕੇ ਗੱਡੀ ਵਾਲਿਆਂ ਨੂੰ ਵੇਖ ਕੇ, ਵੱਡੀ ਗੱਡੀ ਵੇਖ ਕੇ ਤੇ ਅਗਲੇ ਬੰਨੇ ਉਹਦੇ ਸਮਾਨ ਸੁੱਟ ਦਿੰਦਾ ਆਪਦਾ, ਤੇ ਬਾਅਦ ਵਿੱਚ ਉਹਨਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਉਹਨਾਂ ਤੋਂ ਸਮਾਨ ਖੋਹਣਾ। ਆਹ ਵੇਖੋ, ਅੱਜ ਹੁਣ ਇਹਨੇ ਕੀ ਕੀਤਾ ਕਿ ਬੰਦਿਆਂ ਨੂੰ ਵੇਖ ਕੇ ਤੇ ਆਪਣੇ ਲੱਡੂ ਕਰਾਰੇ ਸੁੱਟ ਦਿੱਤੇ ਨੇ। ਠੀਕ ਆ ਜੀ। ਤਾਂ ਹੁਣ ਉਹ ਜਾ ਰਿਹਾ ਵਾ ਜਿਹਦੇ ਦਾ ਭਾਂਡਾ ਫੋੜਿਆ ਗਿਆ, ਇਹ ਜਾ ਰਿਹਾ ਵਾ। ਇਹ ਬੰਦੇ ਦੇ ਕਦੀ ਵੀ ਤੁਸੀਂ ਚੁੰਗਲ ਹੇਠ ਨਾ ਆਇਓ, ਕਿਉਂਕਿ ਆਹ ਵੀਰ, ਸਾਰੇ ਵੀਰ ਦੱਸ ਰਹੇ ਆ ਕਿ ਆਹ ਵੀਰ ਨੇ ਵੀ ਇਹਨੂੰ ਫੜਿਆ ਵਾ। ਮੈਂ ਵੀਰ ਦੀ ਵੀਡੀਓ ਨਹੀਂ ਲੈ ਕੇ ਆਉਣੂਗਾ। ਇਸ ਵੀਰ ਨੇ ਵੀ ਇਹਨੂੰ ਫੜਿਆ ਵਾ ਤੇ ਇਸ ਵੀਰ ਨੇ ਇਹਨੂੰ ਕਈ ਵਾਰ ਵੇਖਿਆ ਵਾ।
ਨਹੀਂ ਨਹੀਂ, ਆਪਾਂ ਵੇਖਿਆ ਇਹਨਾਂ ਨੂੰ, ਮੈਂ ਬਹੁਤ ਵਾਰੀ ਵੇਖਿਆ ਇਹਨੂੰ।
ਹਾਂ, ਹੁਣ ਇਹਨਾਂ ਇਹੋ ਜਿਹੇ ਲੋਕਾਂ ਦੇ ਜਾਲ ਤੇ ਨਾ ਫਸਿਓ, ਠੀਕ ਹੈ ਜੀ। ਪਹਿਲੀ ਤਾਂ ਗੱਲ ਆ ਕਿ ਪੰਜਾਬੀ ਅ, ਅ, ਕੋਈ ਵੀ ਵੀਰ ਆ, ਪੰਜਾਬੀ ਦੀ ਮਦਦ ਕਰੇ, ਪੰਜਾਬੀ ਦੀ ਦੁਕਾਨ ਤੋਂ ਖਾਵੇ।
ਨਾ ਨਾ, ਫਸਣ ਦੀ ਲੋੜ ਹੀ ਨਹੀਂ ਆ। ਬਿਲਕੁਲ ਬਿਲਕੁਲ, ਬਸ ਬਸ।
ਜੇਕਰ ਆਪਾਂ ਪੰਜਾਬੀ ਦੀ ਦੁਕਾਨ ਤੋਂ ਖਾਵਾਂਗੇ ਤੇ ਕਿਸੇ ਦੀ ਹਿੰਮਤ ਹੀ ਨਹੀਂ ਹੈਗੀ ਕਿ ਆਪਣੇ ਪੰਜਾਬ ਦੇ ਵਿੱਚ ਆਣ ਕੇ ਆਪਣਾ ਬਿਜ਼ਨਸ ਚਲਾ ਸਕੇ।
ਉਹ ਨਹੀਂ ਯਾਰ, ਗਲਤ ਗੱਲ ਆ।
ਹਾਂ
ਮੈਂ ਅੱਗੇ ਵੀ ਗੱਡੀ ਖਿਲਾਰਨ ਲੱਗਾ ਹਾਂ, ਮੈਂ ਖਿਲਾਰੀ ਨਹੀਂ। ਮੈਂ ਕਿਹਾ ਕਿਸੇ ਨੇ ਡੱਕਣੀ ਤਾਂ ਹੈ ਨਹੀਂ, ਸਭ ਨੂੰ ਤਾਂ ਅੱਜ ਕੱਲ ਪਤਾ ਲੱਗਦਾ ਜਾਂਦੇ ਵਾ।
ਹਾਂਜੀ,
ਪਰ ਉਹ ਗੱਲ ਆ ਕਿ ਇਹ ਸੁਚੇਤ ਹੋਣ ਦੀ ਲੋੜ ਆ ਸਾਰੇ ਬੰਦਿਆਂ ਨੂੰ, ਮਤਲਬ ਗਾਂਹ ਦੀ ਗਾਂਹ, ਮਤਲਬ ਵੀਡੀਓ ਪੈਣੀਆਂ ਪੈਣ ਡੀਆਂ ਵਾ ਤੇ ਬੰਦੇ ਨੂੰ ਪਤਾ ਲੱਗਣਾ ਚਾਹੀਦਾ ਵਾ।
ਆ ਵੀਡੀਓ ਭੇਜਿਓ,
ਬਸ ਬਸ, ਇਹਨੂੰ ਮੈਂ ਪੁਲ ਤੇ ਵੇਖਿਆ
ਆ ਵੀਰ ਜੀ ਭੇਜਿਓ,
ਤੂੰ ਨਹੀਂ ਹੈਗੀ ਨਾ, ਉਹ
ਸੀ ਅੱਜ
ਭੇਜਿਓ।
ਭੇਜੀ ਨਿਊਜ਼ ਚੈਨਲ ਵਾਲੇ ਆਏ
ਉਤਰੇ ਦੇ
ਹਾਂ,
ਸੀ।
ਮੈਂ ਗੱਡੀ ਡੱਕੀ ਇਹਦੇ ਕੋਲ। ਉਹ ਮੈਂ ਕਿਹਾ ਚੱਲ ਭੈਣ ਕੋਈ ਗੱਲ ਨਹੀਂ, ਬਟ ਹਾਂ ਕਿ ਡਿੱਗ ਗਿਆ ਹੋਣਾ ਵਾ ਜਾਂ ਕਿੱਦਾਂ।
ਨਹੀਂ, ਬੱਚਾ ਵੇਖ ਕੇ ਲੋਕੀ ਕਰਦੇ ਆ ਕਿ ਯਾਰ ਲੈ ਉਹਦੀ ਯਾਰ ਵਿਚਾਰੇ ਦੀ ਮਿਹਨਤ ਆ, ਹਨਾ। ਹਾਂ, ਪਰ ਇਹ ਨਾ ਬਿਜ਼ਨਸ ਬਣਾਇਆ ਆਪਣਾ।
ਇਹ ਬਿਜ਼ਨਸ ਆ।
ਗੇਮ ਬੜੀ ਤਗੜੀ ਸੀ।
ਉਹ
ਹੈਗੀ ਆ ਵੀਰੇ?
ਆਹੋ, ਨੰਬਰ ਆਪਣਾ ਨੋਟ ਕਰਾ ਲਓ।
ਆ ਮੇਰਾ ਨੰਬਰ ਨੋਟ ਕਰੋ। ਆ ਆਪਣੀ ਨਾ ਸੰਸਥਾ, ਮੈਂ ਤੇ ਇੱਥੋਂ ਬਈਏ ਛਡਾਉਣ ਆਇਆ ਸੀਗਾ ਤੇ ਮੈਂ ਕਿਹਾ ਯਾਰ ਪੰਜਾਬੀ ਭਰਾ
ਹਾਂਜੀ ਹਾਂਜੀ।
ਰਾਣਾ ਆ ਗਿਆ, ਰਾਣੇ ਨੇ ਆਉਣਾ ਨਹੀਂ ਹੁਣ।
ਆਪਣੇ ਖਲੋਤੇ ਆ, ਕੋਈ ਲਫੜਾ ਜਿਹਾ ਹੋ ਗਿਆ ਲੱਗਦਾ, ਤੇ ਮੈਂ ਤਾਂ ਆਦਾ ਇਹਨਾਂ ਕੋਲੋਂ ਆਇਆ ਛਡਾਉਣ।
ਮੈਂ ਮੈਂ ਤਾਂ ਗਾਂ ਲੰਘਾ, ਮੈਂ ਤਾਂ ਮੋੜ ਲਿਆ।
ਚਾਰ ਭਈਏ ਨਿਕਲੇ ਇਹਨਾਂ ਕੋਲੋਂ, ਤਿੰਨ ਲੱਭ ਗਏ ਜੇ, ਤਿੰਨ ਮਿਲ ਗਏ ਆ।
ਤੈਨੂੰ ਮਿਲ ਗਿਆ
ਹਾਂ,
ਚੌਥਾ ਕਿਹਦੇ ਕੋਲ?
ਨਹੀਂ ਹੈ, ਤਿੰਨ ਆ।
ਤੈਨੂੰ ਆ
ਤਿੰਨ ਹੀ ਆ ਨਾ।
ਇਹਨਾਂ ਨੇ ਕੱਢੀ।
ਇਹ ਨੌਂ ਚਾਰ ਸੱਤ ਅੱਠ ਤਿੰਨ ਅੱਠ ਤਿੰਨ ਚਾਰ ਇੱਕ ਚਾਰ ਛੇ ਤਿੰਨ।
ਤੇਰੇ ਕੋਲ ਹੈ ਨਹੀਂ ਸੀ ਬਿੱਲੂ ਕੋਲ ਸੀ। ਬਿੱਲੂ ਕੋਲ ਤਾਂ ਬਹੁਤ ਪੁਰਾਣਾ ਸੀ ਉਹ। ਲੈ ਗਿਆ ਫੜ ਲਿਆ ਵੀ ਆ ਗਿਆ ਉਹ।
ਹਾਂਜੀ, ਆ ਸੇਵਾ ਸੁਸਾਇਟੀ ਲਿਖ ਲਓ, ਤਰਨ ਤਾਰਨ।
ਕੀ ਨਾਮ?
ਨਹੀਂ ਨਹੀਂ, ਜਦੋਂ ਪਤਾ ਲੱਗ ਗਿਆ ਤੁਹਾਨੂੰ ਤਾਂ ਦੇਣਾ ਪੈਣਾ ਵਾ।
ਆ ਮੇਰਾ ਪੇਜ ਹੈਗਾ ਉੱਤੇ। ਆਪ ਆਪ ਜੀ ਦਾ ਕਿਹੜਾ ਪਿੰਡ ਆ?
ਬੰਡਾਲਾ।
ਉਹ ਯਾਰ ਗਲਤ ਗੱਲ ਆ। ਇੱਕ ਇਹ ਹੋ ਗਿਆ, ਉਹ ਦੋ ਡੇਰੇ ਵਾਲੇ ਜਿਹੜੇ ਤੁਹਾਨੂੰ ਪਰਲੇ
ਬੰਡਾਲਾ। ਆ ਜਿਹੜਾ ਨਾਲ ਹੀ ਬੰਡਾਲਾ।
ਆਹ ਆਹ
ਗਏ ਸੀਗੇ ਬੰਦੇ ਠੀਕ ਆ, ਜਿਹੜੇ ਸਹੀ ਨੇ ਸਹੀ ਨੇ, ਕਿਉਂਕਿ ਆਪਣੀ ਕੋਠੀ ਆਵੇ ਸਾਹਮਣੇ, ਆਹ ਸਾਹਮਣੇ ਕੋਠੀ ਆਪਣੀ।
ਆਹੋ, ਇੱਥੇ ਮੈਂ ਮਨ- ਇੱਕ ਦਿਮਾਗੀ ਬੰਦਾ ਨਹੀਂ ਸਹੀ, ਬਾਪੂ ਨਹੀਂ ਸਹੀ, ਉਹਨੂੰ ਘਰੇ ਛੱਡ ਗਿਆ। ਹਾਂ, ਆ ਮੇਰਾ, ਹਾਂ, ਮੇਰਾ ਪੇਜ ਹੋਣਾ, ਛੱਡਿਓ,
ਆਹੋ ਆਹ ਸਾਹ- ਹਾਂ ਨਹੀਂ ਨਹੀਂ, ਆਹ ਸਾਹਮਣੇ ਕੋਠੀ ਦਿਖਣੀ ਨਾ ਜਿਹੜੀ, ਉਹਨੂੰ ਅੱਡਾ ਪਰਲੇ ਬੰਨੇ ਲੱਗਦਾ ਆਪਣਾ।
ਮੇਰਾ ਪੇਜ ਹੋਣਾ ਉੱਤੇ ਵੀ ਮੈਂ ਪਾਉਂਗਾ ਅੱਜ ਵਾਲੀ ਮੈਂ ਉੱਤੇ ਪਾਉਣੀ ਆ। YouTube ਤੇ ਕੱਢਿਓ, YouTube YouTube
ਇਹ ਪਰਲੇ ਬੰਨੇ ਦਸੰਬਰ
ਹਾਂ,
ਨਹੀਂ ਆ ਸੰਤੋਖ ਸਿੰਘ ਸੈਂਟਰ ਵਾਲਾ ਨਹੀਂ ਜਿਹੜਾ ਉਹ ਉਧਰ ਆਪਣਾ ਪਿੰਡ ਦਸੰਬਰ ਬੁਲਾ ਨਿਕਲਾ ਬੰਦਾ ਸਹੀ ਹੈ ਸਹੀ।
ਇਹ ਵਜ੍ਹਾ ਕਿਹਦੀ ਗੱਡੀ ਦੀ ਤੁਹਾਡੀ ਕਿ ਹੋਰ ਕਿਸੇ? ਹੁਣ ਹੁਣ ਨਹੀਂ, ਮੈਂ ਤੁਸੀਂ ਸਮਝੇ ਨਹੀਂ ਮੇਰੀ ਗੱਲ ਵੀ ਹੁਣ ਅ, ਮਤਲਬ ਕਿ ਇੰਨੇ ਤੇ ਫਿਲਮੀ ਸਟਾਈਲ ਤੇ ਕੋਈ ਕਰਨਾ ਹੀ ਹੁੰਦਾ ਨਾ ਕੰਮ।
ਨਹੀਂ ਨਹੀਂ, ਕਿਸੇ ਨਹੀਂ ਵਾਦਾ, ਉਹ ਤਾਂ ਖਿਲਾਰ ਸਕਦਾ। ਹਾਂਜੀ। ਇਹਨੇ ਇਹ ਕਹਿਣਾ ਕਿ ਮੈਨੂੰ ਕੋਈ ਸਾਈਡ ਲਾ ਕੇ ਭੱਜ ਗਿਆ ਵਾ ਤੇ ਮੇਰੀ ਮੇਰੇ ਕੋਲ ਲੱਦੇ ਖਿਲਾਰ ਤੇ ਮੇਰੇ ਇੰਨੇ ਦੇ ਲੱਦੇ ਆ, ਉਹਨੂੰ ਹਜ਼ਾਰ ਰੁਪਈਆ ਪੰਦਰਾਂ ਸੌ ਦੇ ਗਿਆ ਉਹਦੇ।
ਹੂੰ ਹੂੰ ਅੱਛਾ, ਆ ਤੁਹਾਡੇ ਸਾਹਮਣੇ ਉਹਨੂੰ ਪੈਸੇ ਦਿੱਤੇ ਹਨ?
ਮੈਂ ਉਹ ਪੈਸੇ ਵਾਪਸ ਕਰਾਏ ਉਹਦੇ।
ਪੈਸੇ ਉਹ ਪੰਜਾਬੀ ਨੂੰ ਮਿਲ ਗਏ ਵਾਪਸ?
ਹਾਂ ਹਾਂ, ਮਿਲ ਗਏ ਆ।
ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਨਹੀਂ ਗਲਤ ਗੱਲ ਹੈ, ਅਜੇ ਵੀ ਆਪਣੇ ਬੰਦੇ ਸੁਚੇਤ ਨਹੀਂ ਹੁੰਦੇ।
ਹਾਂ ਹਾਂ, ਫੇਰ ਤੁਹਾਨੂੰ ਵਿਖਾਉਣਾ ਵਾ। ਵੇਖੋ ਵੀਰ, ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹੋ। ਆ ਗੱਡੀ ਵੇਖ ਕੇ, ਜਾਣ ਬੁੱਝ ਕੇ ਗੱਡੀ ਵੇਖੀ ਆ ਤੇ ਜਾਣ ਬੁੱਝ ਕੇ ਉਹਦੇ ਅੱਗੇ ਆਪਣੇ ਲੱਡੇ ਸੁੱਟ ਦਿੱਤੇ ਬੰਦੇ ਨੇ। ਮੁੰਡਾ ਵਾ, ਜਿਆਦੀ ਉਮਰ ਦਾ ਨਹੀਂ ਆ, ਪਰ ਦਿਮਾਗ ਵੇਖੋ ਕਿੰਨੇ ਸ਼ਾ- ਇਹਨਾਂ ਦੇ ਤੇਜ਼ ਆ। ਇਹ ਜਾਣ ਬੁੱਝ ਕੇ ਸੁੱਟ ਕੇ ਅਗਲੇ ਬੰਨੇ ਉਹਦੇ ਲੱਡੇ ਤੇ ਬਾਅਦ ਵਿੱਚ ਇਮੋਸ਼ਨਲ ਹੋ ਕੇ ਤੇ ਉਹਦੇ ਕੋਲੋਂ ਪੰਦਰਾਂ ਸੌ ਰੁਪਇਆ ਲੈ ਲਿਆ। ਹਾਲਾਂਕਿ ਉਹ ਕਹਿੰਦਾ ਕਿ ਮੇਰੇ ਹਜ਼ਾਰ ਦੇ ਲੱਡੇ ਆ। ਵੇਖੋ ਪੰਜਾਬੀਆਂ ਦਾ ਆਪਣੇ ਭਰਾਵਾਂ ਦਾ ਕਿੰਨਾ ਦਿਲ ਦਰਿਆ ਵਾ ਕਿ ਕਹਿੰਦਾ ਯਾਰ ਤੇਰੇ ਹਜ਼ਾਰ ਦੇ ਲੱਡੇ ਆ, ਚੱਲ ਆ ਮੇਰੇ ਤੋਂ ਪੰਦਰਾਂ ਸੌ ਰੁਪਇਆ ਲੈ ਲਾ, ਹਨਾ, ਤੇਰਾ ਨੁਕਸਾਨ ਹੋ ਗਿਆ।
ਲਾ ਲਾ ਪੰਦਰਾਂ ਕਿੰਨਾ ਕਿੰਨੇ ਕਿੰਨੇ
ਪਰ ਜਦੋਂ ਆਹ ਵੀਰਾਂ ਨੂੰ ਮਿਲੇ, ਇਹ ਵੀਰ ਵੀ ਕੁਦਰਤੀ ਲਾਗੇ ਖਲੋਤੇ ਸੀ। ਇਹਨਾਂ ਵੀਰਾਂ ਨੇ ਕਿਹਾ ਕਿ ਯਾਰ ਇਹ ਤਾਂ ਬੰਦੇ ਦਾ ਰੋਜ਼ ਦਾ ਕੰਮ ਵਾ, ਪਰ ਫਿਰ ਜੇਕਰ ਇਹ ਬੰਦੇ ਦਾ ਰੋਜ਼ ਦਾ ਕੰਮ ਆ ਤੇ ਇਹੋ ਜਿਹੇ ਵਰਗੇ ਦਾ ਪਰਦਾ ਯਾਰ ਵੀ ਹੋਣਾ ਚਾਹੀਦਾ ਵਾ, ਤਾਂ ਜੋ ਹੋਰ ਲੋ- ਅਹ ਲੋਕਾਂ ਨੂੰ ਨਾ ਲੁੱਟ ਲਏ, ਹਨਾ।
ਹਾਂ ਹਾਂ ਹੋਣਾ ਚਾਹੀਦਾ।
ਕਈਆਂ ਕੋਲ ਵੀ ਜੀ ਪੈਸੇ ਨਹੀਂ ਹੁੰਦੇ ਵਿਚਾਰਿਆਂ ਕੋਲ, ਹਨਾ, ਫਿਰ ਉਹਨਾਂ ਤੇ ਬਲੇਮ ਲਾਉਣ ਲੱਗ ਪੈਂਦੇ ਆ।
ਨਹੀਂ ਹੁੰਦੇ, ਨਹੀਂ ਹੁੰਦੇ, ਬਿਲਕੁਲ ਨਹੀਂ ਹੁੰਦੇ। ਬਿਲਕੁਲ ਬਿਲਕੁਲ, ਕਿ ਆਹ ਮਾਰ ਗਿਆ, ਕੋਈ ਮਾਰ ਗਿਆ ਵਾ।
ਬਸ ਚਲੋ
ਬਿਲਕੁਲ।
ਯਾਰ ਇਹਨੇ ਦੱਸਿਆ ਕਿ ਤਿੰਨ ਲੱਖ ਰੁਪਈਆ ਯੂਪੀ ਮੈਂ ਹਰ ਮਹੀਨੇ ਪਾਉਣਾ ਵਾ,
ਵੇਖ ਲਓ।
ਆਦਤ
ਤੁਸੀਂ ਤੁਸੀਂ ਇਹ ਸੋਚੋ ਵੀਰੇ, ਅ, ਇਹ
ਕੋਠੀ ਮੇਰੀ ਪੈ ਗਈ।
ਇੱਥੇ ਕੁੜੀਆਂ ਲੱਖ ਨਹੀਂ ਬਣਦਾ ਸਾਡੇ ਕੋਲ ਇੰਨੀ ਮਿਹਨਤ ਕਰਕੇ।
ਗੱਲ ਸੋਚੋ, ਤੁਸੀਂ ਇਹ ਸੋਚੋ ਕਿ ਦਿਮਾਗ ਕਿਵੇਂ ਕਿਵੇਂ ਚੱਲਣ ਡਿਆ ਅੱਜ ਕੱਲ੍ਹ।
ਕਹਿੰਦਾ ਇੱਕ ਦਿਨ ਚ ਜੇ ਮੈਂ ਚਾਰ ਨਾਲ ਸੁੱਟ ਲਿਆ, ਚਾਲੀ ਹਜ਼ਾਰ ਰੁਪਈਆ ਵੀ ਕਮਾ ਲੈਣਾ ਵਾ, ਤੇ
ਆਹੋ।
ਆਓ ਨਹੀਂ ਆ
ਕਈ ਯਾਰ ਘੱਟੋ ਘੱਟ ਪੰਜ ਹਜ਼ਾਰ, ਪੰਦਰਾਂ ਸੌ ਤੇ ਦੇ ਗਿਆ ਸੀ ਉਹ।
ਆਹੋ, ਆ ਇੱਕ ਇਹ ਆ, ਇੱਕ ਇਹ ਆ। ਹਾਂ
ਆਹਾ,
ਪੰਦਰਾਂ ਸੌ ਤੇ ਉਹ ਸੀ, ਪੰਦਰਾਂ ਸੌ ਤੇ ਦੇ ਗਿਆ ਸੀ ਭਾਈ ਇੱਕ ਉਸੇ ਵੇਲੇ ਦੇ ਗਿਆ ਜੇ, ਤੇ ਹਜੇ ਕਈਆਂ ਜਾਣੇ ਕੋਲ।
ਹੂੰ ਹਾਂ, ਤੇ ਫਿਰ ਵੀ ਇਹੋ ਚੁੱਕੀ ਜਾਣ ਡਿਆ ਵਾ, ਪੈਸੇ ਲੈ ਕੇ ਵੀ ਇਹ ਚੁੱਕੀ ਜਾਣ ਡਿਆ ਵਾ।
ਹਾਂ ਹਾਂ ਹਾਂ।
ਉਹਨੇ ਪੈਸੇ ਲੈ ਕੇ ਫਿਰ ਇਹ ਚੈੱਕ ਫਿਰ ਗਾੜੀ ਸੁੱਟ ਲੈਣੇ ਆ, ਉਹਦਾ ਕਾਰੋਬਾਰ ਇਹ।
ਹਾਂ ਹਾਂ ਤੁਸੀਂ ਅੱਗੇ ਕਿੱਥੇ ਵੇਖਿਆ ਇਹਨੂੰ?
ਮੈਂ ਗਿਆ ਪੁਲ ਦੇ ਉੱਤੇ ਦੀ ਪਰਲੇ ਬੰਨੇ ਦੀ ਘੁੰਮ ਕੇ ਆਉਣਾ ਜਦੋਂ ਇਹਨੇ ਪਰਸੋਂ ਕੇ ਚੌਥ ਦੀ ਗੱਲ ਆ, ਇਹਨੇ ਉੱਧਰ ਸੁੱਟ ਕੇ ਬੈਠਾ।
ਅੱਛਾ ਅੱਛਾ,
ਮੈਂ ਨੀ ਕੁਛ ਵੀ ਕਿਹਾ, ਮੈਂ ਚੱਲ ਕੋਈ ਗੱਲ ਨਹੀਂ, ਮੈਂ ਕਿਉਂਕਿ ਆਪਣਾ ਕੰਮ ਵੇਖਣਾ ਦਾ
ਹਾਂਜੀ,
ਪਿੰਡੋਂ ਬੜੇ ਜਾਣੇ।
ਤੇ ਉਹ ਹੁਣ ਮੈਂ ਫੇਰ ਵੇਖਿਆ ਤੁਸੀਂ ਅੱਗੇ ਉਹਦੇ ਕੋਲ ਤੇ ਮੈਂ ਅੱਜ ਦੂਜਾ ਗੇੜਾ ਭਰ ਕੇ ਲਿਆ ਲੈਂਦਾ।
ਅੱਛਾ। ਆ ਵਿਖਾਏ ਉਹਨਾਂ ਨੂੰ ਵੀਡੀਓ ਵਿਖਾਏ ਉਹਨਾਂ ਨੂੰ, ਕਹਿੰਦੇ ਇਹ ਵੀਰ ਜਿ- ਜਿਹੜੇ ਇਮੋਸ਼ਨਲ ਹੋਏ ਤਾਂ। ਯਾਰ ਕਮਾਲ ਆ ਲੋਕਾਂ ਦੀ, ਵੇਖੋ ਲੁੱਟਣ ਦੇ ਬਹਾਨੇ ਵੇਖ ਲਓ। ਚਲ ਆ ਜਾਓ।
ਚਲੋ ਚਲੋ ਚਲੋ।
ਹਾਂ ਬਸ ਬਸ, ਆਵੇ ਉਹਨਾਂ ਕੋਲ ਤਿੰਨ ਬੰਦੇ ਲੱਭ ਗਏ ਆ।
ਹੋਰ ਚਾਹ ਪਾਣੀ ਦੀ ਕੋਈ ਸੇਵਾ ਹੈ? ਆਹ ਸਾਹਮਣੇ ਆਪਣਾ ਘਰ ਹੈ ਤੇ।
ਤੇ ਚੌ- ਆਹੋ, ਅੱਛਾ ਅੱਛਾ, ਇੱਧਰ ਆ। ਆਹ ਵੇਖੋ ਵੀਰ ਕਰਤੂਤਾਂ ਇਹਨਾਂ ਦੀਆਂ। ਸੋ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹਨਾਂ ਦੇ ਲੋਕਾਂ ਦੇ ਪਰਦੇ ਫਾਸ਼ ਹੋਣੇ ਜ਼ਰੂਰੀ ਆ। ਤੇ ਅਸੀਂ ਇੱਧਰ ਆਏ ਆ, ਗੁੱਜਰਾਂ ਦੇ ਕੋਲ ਅੱਜ ਆਏ ਆ, ਬੰਦੇ ਛਡਾਉਣ ਆਏ ਆ। ਇਹ ਵੀਡੀਓ ਵੀ ਤੁਹਾਨੂੰ ਅੱਜ ਪੇਜ ਤੇ ਪੈ ਜਾਊਗੀ।
ਨਰਕ ਕੀ ਹੁੰਦਾ ਜਿਹਨੇ ਨਹੀਂ ਦੇਖਿਆ, ਅੱਜ ਦਿਖਾਉਨੇ ਆ। ਦੋਸਤੋ, ਆਪਾਂ ਕਈ ਵਾਰੀ ਚੰਗੀ ਭਲੀ ਜ਼ਿੰਦਗੀ ਨੂੰ ਵੀ ਕੋਸਦੇ ਰਹਿੰਦੇ ਆ, ਪਰਮਾਤਮਾ ਨੂੰ ਗਾਲਾਂ ਕੱਢਦੇ ਰਹਿੰਦੇ ਆ ਨਾ ਵੀ ਮੇਰਾ ਐ ਨਹੀਂ ਹੋਏਗਾ, ਮੇਰੇ ਲਈ ਵਿਆਹ ਨਹੀਂ ਹੈਗਾ। ਪਰ ਦੋਸਤੋ, ਇਹਨਾਂ ਲੋਕਾਂ ਨੂੰ ਦੇਖ ਕੇ ਨਾ ਤੁਸੀਂ ਕਹੋਗੇ ਯਾਰ ਜਿੱਥੇ ਹੈਗੇ ਨਾ ਬਹੁਤ ਵਧੀਆ। ਆਜੋ ਤੁਹਾਨੂੰ ਅ, ਦਿਖਾਉਨੇ ਆ ਇੱਕ ਐਸਾ ਪਰਿਵਾਰ।